ਇੱਕ ਵਾਰ ਕੋਈ ਬਹੁਤ ਸੋਹਣਾ ਸੁਹੱਪਣ ਕਿਸੇ ਦਾ ਕਿਸੇ ਨੇ ਵੇਖਿਆ ਤੇ ਆਪਣੇ ਮਨ ਦੇ ਵਿੱਚ ਉਹਨੇ ਇਸ ਗੱਲ ਦਾ ਖਿਆਲ ਕੀਤਾ, ਬੜਾ ਰੰਗ ਰੂਪ ਸੋਹਣਾ ਵਾਹਿਗੁਰੂ ਨੇ ਇਹਨੂੰ ਦਿੱਤਾ ਹੋਇਆ ਹੈ, ਬੜੀਆਂ ਸੁੰਦਰ ਇਹਦੀਆਂ ਅੱਖਾਂ, ਕੰਨ, ਨੱਕ, ਸਭ ਕੁਝ, ਕੇਸ ਬੜੇ ਸੋਹਣੇ ਵਾਹਿਗੁਰੂ ਨੇ ਦਿੱਤੇ ਹੋਏ ਨੇ। ਫਿਰ ਨਾਲ ਹੀ ਮਨ ਦੇ ਵਿੱਚ ਸੋਚਦਾ ਹੈ, ਜਿਹਨੇ ਇੰਨਾ ਸੋਹਣਾ ਇਸ ਬੁੱਤ ਨੂੰ ਬਣਾ ਦਿੱਤਾ ਉਹ ਆਪ ਕਿੰਨਾ ਸੋਹਣਾ ਹੋਵੇ। ਜਿਹਨੂੰ ਇਸ ਗੱਲ ਦਾ ਇਲਮ ਸੀ ਅੱਖਾਂ ਇੰਨੀਆਂ ਸੋਹਣੀਆਂ ਬਣ ਸਕਦੀਆਂ ਨੇ, ਨੈਣ ਨਕਸ਼ ਇੰਨੇ ਸੋਹਣੇ ਬਣ ਸਕਦੇ ਨੇ, ਕੇਸ ਇੰਨੇ ਸੋਹਣੇ ਬਣ ਸਕਦੇ ਨੇ, ਉਹ ਆਪ ਕਿੰਨਾ ਸੋਹਣਾ ਹੋਵੇਗਾ। ਉਹਦੇ ਆਪ ਉਸ ਅਕਾਲ ਪੁਰਖ ਵਾਹਿਗੁਰੂ ਦਾ ਆਪਣਾ ਸਰੂਪ ਕਿੰਨਾ ਸੋਹਣਾ ਹੋਵੇਗਾ। ਅੱਜ ਤੱਕ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੁਹੱਪਣ ਬਾਰੇ ਕਿਸੇ ਨੇ ਲਿਖਿਆ ਨਹੀਂ। ਭਾਈ ਨੰਦ ਲਾਲ ਜੀ ਕਹਿੰਦੇ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸੁਹੱਪਣ ਬਾਰੇ ਲਿਖਣ ਦਾ ਯਤਨ ਕਰਦਾ, ਪਰ ਮੈਂ ਇੰਨਾ ਕੁ ਦੱਸ ਸਕਦਾ, ਬਾਜਾਂ ਵਾਲਾ ਇੱਕ ਦਿਨ ਸਤਲੁਜ ਦੇ ਕੰਢੇ ਬੈਠਾ ਸੀ, ਤੰਬੂ ਲੱਗਿਆ ਹੋਇਆ ਸੀ, ਤੰਬੂ ਦੀ ਝੀਤ ਦੇ ਥਾਣੀ ਸੂਰਜ ਦੀਆਂ ਕਿਰਨਾਂ ਬਾਜਾਂ ਵਾਲੇ ਦੇ ਦਾੜੇ ਤੇ ਪੈ ਰਹੀਆਂ ਸੀ। ਬਸ ਮੈਂ ਇੰਨੀ ਕੁ ਗੱਲ ਦੱਸ ਸਕਦਾ, ਦੁਨੀਆ ਵਿੱਚ ਜਿੰਨਾ ਲੱਖਾਂ ਕੋਹੇ ਨੂਰ ਹੀਰਿਆਂ ਦਾ ਪ੍ਰਕਾਸ਼ ਹੋਵੇਗਾ, ਇੰਨਾ ਇੱਕ ਗੁਰੂ ਕਲਗੀਧਰ ਮਹਾਰਾਜ ਜੀ ਦੇ ਦਾੜੇ ਦੇ ਇੱਕ ਰੋਮ ਦਾ ਹੀ ਪ੍ਰਕਾਸ਼ ਸੀ। ਮੈਂ ਇੰਨਾ ਹੀ ਦੱਸ ਸਕਦਾ। ਸ਼ੇਰੇ ਪੰਜਾਬ Mahanraja ranjit ਸਿੰਘ ਜੀ ਨੇ ਇੱਕ ਵਾਰੀ ਸਾਰੇ ਪਾਸੇ ਡੰਕਾ ਫਰਾਇਆ, ਕਹਿਣ ਲੱਗੇ ਕੋਈ ਏਦਾਂ ਦਾ Sikh ਹੋਵੇ ਮੇਰੇ ਰਾਜ ਦੇ ਵਿੱਚ ਜਿਹਨੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਦਰਸ਼ਨ ਕੀਤਾ ਹੋਵੇ, ਮੈਂ ਉਹਦੇ ਦਰਸ਼ਨ ਕਰਨਾ ਚਾਹੁੰਦਾ, ਕੋਈ ਏਦਾਂ ਦਾ ਹੈ ਅਜੇ ਤੱਕ? ਤਾਂ ਪਤਾ ਲੱਗਿਆ ਜੀ ਇੱਕ ਬੜਾ ਬਜ਼ੁਰਗ ਹੈ, ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਹੋਏ ਨੇ। ਸ਼ੇਰੇ ਪੰਜਾਬ ਜੀ ਕਹਿਣ ਲੱਗੇ ਲੈ ਕੇ ਆਓ ਉਹਨਾਂ ਨੂੰ। ਫਿਰ ਜਦੋਂ ਲੈ ਕੇ ਆਏ, ਜਿਸ ਸਿੰਘਾਸਣ ਤੇ ਸ਼ੇਰੇ ਪੰਜਾਬ ਆਪ ਬੈਠਦਾ ਸੀ ਨਾ, ਉਸ ਸਿੰਘਾਸਣ ਤੋਂ ਵੀ ਇੱਕ ਵੱਡਾ ਸਿੰਘਾਸਣ ਲਵਾਇਆ ਉੱਚੀ ਥਾਂ ਤੇ, ਉੱਥੇ ਬਿਠਾਇਆ। ਉੱਥੇ ਬਿਠਾ ਕੇ ਕਹਿਣ ਲੱਗਿਆ, ਹੁਣ ਦੱਸ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਰੂਪ ਕਿਹੋ ਜਿਹਾ ਹੈ, ਦਿੱਖ ਕਿਹੋ ਜਿਹੀ ਦੇਖੀ ਤੂੰ? ਉਹਨੇ Sikh ਨੇ ਹੱਥ ਜੋੜ ਕੇ ਕਿਹਾ ਸੀ, ਮਹਾਰਾਜਾ ਸਾਹਿਬ ਦਰਸ਼ਨ ਤਾਂ ਮੈਂ ਕੀਤੇ ਨੇ, ਪਰ ਉਹਨਾਂ ਦੀ ਦਿੱਖ ਬਾਰੇ ਮੈਂ ਇੰਨਾ ਹੀ ਕਹਿ ਸਕਦਾ, ਜਿਹੜਾ ਇੱਕ ਵਾਰੀ ਉਹਨਾਂ ਦੇ ਦਰਸ਼ਨ ਕਰ ਲੈਂਦਾ ਸੀ ਉਹ ਬਿਆਨ ਨਹੀਂ ਸੀ ਕਰ ਸਕਦਾ। ਦਰਸ਼ਨ ਤੇ ਹੋਏ ਨੇ ਪ੍ਰਾਪਤ, ਮੈਂ ਬਸ ਇੰਨਾ ਕਹਿ ਸਕਦਾ ਜਿਹਨੂੰ ਉਹਨਾਂ ਦੇ ਦਰਸ਼ਨ ਪ੍ਰਾਪਤ ਹੋ ਜਾਂਦੇ ਸੀ ਨਾ, ਉਹ ਫਿਰ ਕੁਝ ਬਿਆਨ ਨਹੀਂ ਸੀ ਕਰ ਸਕਦਾ। ਬਸ ਮੈਂ ਇੰਨੇ ਹੀ ਲਫ਼ਜ਼ਾਂ ਵਿੱਚ ਆਪਣੀ ਗੱਲ ਨੂੰ ਵਿਸ਼ਰਾਮ ਦਿੰਦਾ।